ਇਹਦੇ ਵੀਰੇ ਆਪਰੇਸ਼ਨ ਹੋਇਆ ਵੀ ਆ, ਲੈਟਰਿੰਗ ਦੀਆਂ ਪਾਈਪਾਂ ਬਾਹਰ ਹੈਗੀਆਂ ਏ। ਅਸੀਂ ਆਪਰੇਸ਼ਨ ਕਰਵਾਉਣਾ ਚਾਹੁੰਦੇ ਆ, ਸਾਡੇ ਕੋਲੇ ਪੈਸੇ ਹੈ ਨਹੀਂਗੇ। ਛੋਟੇ ਛੋਟੇ ਬੱਚੇ ਹੈਗੇ ਆ, ਇੱਕ ਤਾਂ 2 ਸਾਲਾਂ ਦਾ ਹੈਗਾ ਏ, ਇੱਕ 4 ਸਾਲਾਂ ਦਾ ਹੈਗਾ ਏ। ਇਹ ਰੋਜ਼ ਸਾਡੇ ਤੋਂ ਇਹ ਵੀ ਪੈਸੇ ਮੰਗਦੇ ਆ, ਜਦੋਂ ਕਮਾਈ ਕਰਨ ਜੋਗਰੇ ਨਹੀਂ ਗੇ, ਅਸੀਂ ਕਿੱਥੋਂ ਕਮਾਈਏ? ਕੂੜਾ ਬਾੜਾ ਸਿੱਟਦੇ ਹੈਗੇ ਆ, ਉਹਦੇ 'ਚ 400 ਰੁਪਈਆ ਦਿੰਦੇ ਆ, ਤੁਹਾਨੂੰ ਪਤਾ ਹੀ ਹੈ ਮਹੀਨੇ ਵਿੱਚ ਦੀ, ਉਹਦਾ ਕਿੰਨਾ ਕੁ ਖਰਚਾ ਹੁੰਦਾ ਏ। ਤੇ ਅਸੀਂ ਆਪਰੇਸ਼ਨ ਕਰਵਾਉਣਾ ਚਾਹੁੰਦੇ ਆ।
ਮੈਂ ਸਾਰੀ ਦਿਹਾੜੀ ਕੰਮ ਕਰਦੀ, ਗੋਹਾ ਕੂੜਾ ਛੱਡਦੀ, ਹੁਣ ਘਰੇ ਵੜੀ ਆ।
ਅੱਛਾ।
ਉਹ ਵੀ ਅੱਜ ਛੁੱਟੀ ਲੈ ਕੇ ਆਈ ਵੀ ਮੈਂ ਭੋਗ ਤੇ ਜਾਣਾ।
ਅੱਛਾ, ਕਿੰਨੇ ਘਰਾਂ ਦੇ ਗੋਹਾ ਕੂੜਾ ਕਰਦੇ ਹੋ ਤੁਸੀਂ?
ਤਿੰਨਾਂ ਘਰਾਂ ਦੇ ਕਰਦੀ ਸੀ।
ਅੱਛਾ।
ਹਾਂ, ਹੁਣ ਫਿਰ ਜਦੋਂ ਨਿਗਾਹ ਕਰਨੋਂ ਰਹੀ ਜਾਂਦੀ ਆ, ਹੁਣ ਫਿਰ ਮੈਂ ਆਖਿਆ ਵੀ ਮੈਥੋਂ ਨਹੀਂ ਹੁੰਦਾ ਧੰਦਾ।
ਹੂੰ।
ਨਹੀਂ, ਉਹਨਾਂ ਨੇ ਆਖਿਆ ਸੀ ਆਪਰੇਸ਼ਨ ਕਰਵਾ ਲਓ ਜਾਂ ਦੂਰੀ ਤੋਂ, ਤੇ ਸਾਡੇ ਕੋਲੇ ਦੂਰੀ ਤੋਂ ਪੈਸਾ ਹੈ ਨਹੀਂ ਸੀਗਾ, ਅਸੀਂ ਕਰਵਾ ਨਹੀਂ ਸਕੇ, 8 ਮਹੀਨੇ ਹੋ ਚੁੱਕੇ ਆ।
ਅੱਛਾ, 8 ਮਹੀਨੇ ਹੋ ਗਏ ਆ। ਕਿੰਨਾ ਕੁ ਉਦੋਂ ਕਿੰਨਾ ਕੁ ਪੈਸਾ ਲੱਗਿਆ ਸੀ? ਕਿਹੜੇ ਹਸਪੀਟਲ ਤੋਂ ਦਵਾਈ ਚੱਲਦੀ ਸੀ ਤੁਹਾਡੀ, ਕਿਹੜੇ ਹਸਪਤਾਲ ਤੋਂ?
ਫਰੀਦਕੋਟ ਚੋਂ।
ਅੱਛਾ, ਫਰੀਦਕੋਟ ਸਰਕਾਰੀ?
ਹਾਂਜੀ।
ਉਦੋਂ ਕਿੰਨਾ ਕੁ ਪੈਸਾ ਲੱਗ ਗਿਆ ਸੀਗਾ?
ਉਦੋਂ ਲੱਗ ਗਿਆ ਸੀਗਾ 40,000 ਰੁਪਏ ਨੂੰ ਲੱਗ ਹੀ ਗਿਆ ਸੀਗਾ, ਖਰਚਾ ਆ ਗਿਆ ਸੀ।
ਅੱਛਾ।
ਹਾਂਜੀ।
ਮਾਲ ਸਾਡੇ ਸੀਗੇ 35 ਨਾਗ ਸੀਗੇ।
ਹੂੰ।
ਕੋਈ ਤਾਂ ਫਿਰ ਜਿਹਦੇ ਦੇ ਪਹਿਲਾਂ ਕੁੜੀ ਰਹਿੰਦੀ ਸੀ ਇੱਕ ਵਿਆਹੁਣ ਵਾਲੀ, ਉਹਦਾ ਡੈਡੀ ਮੁੱਕ ਗਿਆ ਸੀ।
ਹੂੰ। ਹੂੰ।
ਫਿਰ ਉਹ ਵੀ ਕੁੜੀ ਵਿਆਹੀ ਵੇਚ ਕੇ ਕੁਛ।
ਅੱਛਾ।
ਤੇ ਕੁਛ ਮੁੜ ਕੇ ਇਹਦੇ ਸੱਟ ਵੱਜ ਗਈ, ਉਹ ਵੇਚਤੀਆਂ।
ਹੂੰ।
ਤੇ ਹੁਣ ਸੱਤ ਨਾਗ ਰਹਿ ਗਏ ਬਸ, ਉਹੀ ਕਈ ਨਾਗ ਭੁਰ ਜਾਂਦੇ, ਪੂਰੇ ਬਚਦੇ ਨਹੀਂ ਆਨੇ, ਬੇਰੀ ਦੇ ਫਲ ਸਾਰੇ ਪੱਕਦੇ ਨਹੀਂ ਗੇ।
ਹੂੰ।
ਹਾਂ, ਆ ਸੱਤ ਨਾਗ ਆ, ਜੇ ਅਸੀਂ ਹੁਣ ਸੱਤ ਵੇਚ ਤੇ ਫਿਰ ਅਸੀਂ ਖਾਵਾਂਗੇ ਕੀ?
ਹੂੰ। ਅੱਛਾ, ਪਹਿਲਾਂ ਕੀ ਕਰਦੇ ਹੁੰਦੇ ਸੀ ਤੁਹਾਡੇ ਘਰ ਵਾਲੇ?
ਬੱਕਰੀਆਂ ਚਾਰਦੇ ਸੀਗੇ ਜੀ।
ਅੱਛਾ, ਹੁਣ ਵੀ ਜਾ ਵੜਦੇ ਆ ਜਾਂ ਹੁਣ ਔਖਾ ਹੈਗਾ?
ਬਹੁਤ ਔਖਾ ਹੈਗਾ, ਹੁਣ ਤਾਂ ਕਿੱਥੇ ਜਾਈਦਾ ਹੈਗਾ ਘਰ ਬਾਰ, ਇਹਨੂੰ ਤੁਰਿਆ ਹੀ ਨਹੀਂ ਜਾਂਦਾ ਹੈਗਾ।
ਹੂੰ।
ਸਾਨੂੰ ਹੁਣ ਮਦਦ ਚਾਹੀਦੀ ਸੀ।
ਜੀ। ਕੀ ਹੁੰਦਾ?
ਬਹੁਤ ਦੁਖੀ ਹੁੰਦਾ ਜੀ।
ਅੱਛਾ।
ਹਾਂ, ਹੋਰ ਮੈਂ ਚੱਲ ਝੋਨਾ ਲਾਇਆ ਸੀਗਾ, ਕੁਛ ਕਿਸੇ ਤੋਂ ਫੜੇ ਦੜੇ ਸੀਗੇ ਤੇ ਇਹਨੂੰ ਮੈਂ ਠਾ ਲਿਆ।
ਹੂੰ। ਹੂੰ। ਹੂੰ।
ਹੁਣ ਮੇਰੇ ਤੇ ਉਹੀ ਗੱਲ ਤੰਤ ਨੀਗਾ ਆ ਵਿੱਚ।
ਹੂੰ। ਅੱਛਾ।
ਹਾਂ।
ਠੀਕ ਹੈ। ਅੱਛਾ ਮਾਤਾ, ਵੱਖ-ਵੱਖ ਪਾਰਟੀਆਂ ਵਾਲੇ ਘਰੇ ਤੁਹਾਡੇ ਵੋਟਾਂ ਮੰਗਣ ਆਉਂਦੇ ਹੈਗੇ ਆ, ਹਮੇਸ਼ਾ ਇਹ ਆਸ ਦਿੱਤੀ ਜਾਂਦੀ ਹੈਗੀ ਤੁਹਾਡੇ ਇਲਾਜ ਫ੍ਰੀ ਹੋਣਗੇ, ਜਵਾਕਾਂ ਵਾਸਤੇ ਪੜ੍ਹਾਈ ਫ੍ਰੀ ਹੋਊਗੀ, ਪਰ ਜਦੋਂ ਹੁੰਦਾ ਨਹੀਂਗਾ ਉਦੋਂ ਕਿਵੇਂ ਜੇ ਲੱਗਦਾ ਹੈਗਾ?
ਹਾਂ। ਹਾਂ।
ਲੀਡਰਾਂ ਤੇ ਗੁੱਸਾ ਨਹੀਂ ਆਉਂਦਾ ਗਾ?
ਆਉਂਦਾ ਤਾਂ ਹੈਗਾ, ਜਦੋਂ ਕੋਈ ਸੁਣਦਾ ਹੀ ਨਹੀਂ ਲੀਡਰਾਂ, ਸੁਣਦੇ ਹੀ ਨਹੀਂ ਗੇ ਜਦੋਂ।
ਅੱਛਾ। ਹੂੰ।
ਹਾਂ। ਨਹੀਂ ਕੋਈ ਕਰ ਰਹੀ, ਗਰੀਬਾਂ ਨੂੰ ਤਾਂ ਸਮਝਿਆ ਨਹੀਂ ਕੁਛ ਨਹੀਂ।
ਅੱਛਾ।
ਹਾਂ।
ਜੀ।
ਕੋਲ।
ਪਹਿਲਾਂ ਨਗ ਸੀਗੇ 35-30 ਨਗ ਸੀਗੇ, ਹੁਣ ਤਾਂ ਮੇਰੇ ਕੋਲ 7 ਆ। ਜੋ ਢਿੱਲ ਮਿੱਸ ਆ ਜਾਂਦੀ, ਬੱਕਰੀਆਂ ਬੱਕਰੀਆਂ ਮਰ ਜਾਂਦੀਆਂ। ਫਿਰ ਉਹਦੇ ਵਿੱਚ ਹੁਣ ਨਾ ਇਹਨਾਂ ਨੂੰ ਵੇਚ ਕੇ ਤੇ ਮੁੜ ਕੇ ਖਾਊਂਗਾ ਕਿੱਥੋਂ? ਮੈਂ ਤਾਂ ਹੀ ਵਾਸਤੇ ਆਪਦਾ ਹੈਲਪ ਮੰਗਦਾ ਚਾਹੁੰਦਾ।
ਜੀ। ਇੱਕ ਨਰਕਾਂ ਭਰੀ ਜ਼ਿੰਦਗੀ ਕੀ ਹੁੰਦੀ ਆ, ਜੇਕਰ ਇਹ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਜੋ ਸਾਡਾ ਕਿਰਤੀ ਤਬਕਾ ਪਿੰਡਾਂ ਦੇ ਵਿੱਚ ਰਹਿ ਰਿਹਾ ਜਾਂ ਸ਼ਹਿਰਾਂ ਦੇ ਵਿੱਚ ਰਹਿ ਰਿਹਾ ਹੈਗਾ, ਉਸ ਨੂੰ ਜਾ ਕੇ ਤੁਸੀਂ ਦੇਖ ਸਕਦੇ ਹੋ। ਆਮ ਤੌਰ ਦੇ ਉੱਤੇ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਹੈਗੀਆਂ, ਵੱਡੇ ਵੱਡੇ ਦਮਗਜੇ ਮਾਰੇ ਜਾਂਦੇ ਹੈਗੇ ਆ। ਹੁਣ ਵੀ 2024 ਦੇ ਲੋਕ ਸਭਾ ਦੇ ਇਲੈਕਸ਼ਨ ਬਿਲਕੁਲ ਸਿਰ ਦੇ ਉੱਤੇ ਆ ਤੇ ਇਹ ਕਿਹਾ ਜਾ ਰਿਹਾ ਹੈਗਾ ਕਿ ਸਾਡਾ ਦੇਸ਼ ਆ ਜਿਹੜਾ ਉਹ ਵਿਸ਼ਵ ਗੁਰੂ ਬਣਨ ਜਾ ਰਿਹਾ ਹੈਗਾ, ਅਸੀਂ ਦੁਨੀਆ ਦੀ ਆ ਜਿਹੜੀ ਸਭ ਤੋਂ ਵੱਡੀ ਆਰਥਿਕ ਸ਼ਕਤੀ ਵੱਲ ਬਣਨ ਵੱਲ ਵੱਧ ਰਹੇ ਹੈਗੇ ਆ, ਸਾਡੇ ਇੱਥੇ ਸਿਹਤ ਦਾ ਜਿਹੜਾ ਬਹੁਤ ਵਧੀਆ ਪ੍ਰਬੰਧ ਹੈਗਾ। ਪਰ ਅੱਜ ਦੀ ਇਹ ਵੀਡੀਓ ਦੇਖਣ ਤੋਂ ਬਾਅਦ ਸ਼ਾਇਦ ਕਿਤੇ ਨਾ ਕਿਤੇ ਜੋ ਭਰਮ ਸਿਰਜਿਆ ਜਾ ਰਿਹਾ ਹੈਗਾ ਉਹ ਤੁਹਾਨੂੰ ਸਾਫ਼ ਤੇ ਸਪਸ਼ਟ ਨਜ਼ਰ ਆ ਜੇ। ਇਸ ਵੀਡੀਓ ਦਾ ਮਕਸਦ ਕਿਤੇ ਨਾ ਕਿਤੇ ਭਰਮ ਤੋੜਨਾ ਤੇ ਦੂਸਰਾ ਇਸ ਵੀਡੀਓ ਦਾ ਮਕਸਦ ਕਿਤੇ ਨਾ ਕਿਤੇ ਇਹ ਵੀ ਹੈਗਾ ਕਿ ਜੋ ਇਸ ਪਰਿਵਾਰ ਦੀ ਅਸੀਂ ਵੀਡੀਓ ਕਰਨ ਜਾ ਰਹੇ ਹਾਂ, ਜੇਕਰ ਤੁਸੀਂ ਪੰਜਾਬ ਦੀ ਧਰਤੀ ਦੇ ਉੱਤੇ ਰਹਿੰਦੇ ਹੋ ਜਾਂ ਪੰਜਾਬ ਦੇ ਨਾਲ ਸੰਬੰਧ ਰੱਖਦੇ ਹੋ, ਗੁਰੂਆਂ ਦੇ ਫਲਸਫੇ ਨੂੰ ਮੰਨਦੇ ਹੋ, ਤਾਂ ਇਹ ਵੀ ਮਕਸਦ ਹੈਗਾ ਕਿ ਇਸ ਪਰਿਵਾਰ ਦੀ ਹੈ ਜਿਹੜੀ ਉਹ ਮਦਦ ਕੀਤੀ ਜਾ ਸਕੇ। ਕੀ ਮਜਬੂਰੀ ਹੈਗੀ ਇਹੋ ਜਿਹੀ, ਕੀ ਕਾਰਨ ਹੈਗਾ, ਸਾਰੀ ਦੀ ਸਾਰੀ ਗੱਲਬਾਤ ਆ ਜਿਹੜੀ ਉਹ ਆਪਾਂ ਇਸ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਜਾਣਾਂਗੇ। ਬਾਈ ਜੀ, ਕੀ ਨਾਮ ਆ ਜੀ ਆਪਣਾ?
ਜਸਕਰਨ ਸਿੰਘ ਹੈ ਜੀ।
ਜੀ। ਅੱਛਾ ਬਾਈ ਜੀ, ਇਹ ਦੱਸਿਓ ਕਿ ਹੁਣ ਤੁਸੀਂ ਬਿਮਾਰ ਹੋ, ਕੰਮ ਧੰਦਾ ਕੀ ਕਰਦੇ ਹੋਗੇ? ਇਹ ਤੋਂ ਪਹਿਲਾਂ ਕੀ ਕਰਦੇ ਸੀਗੇ?
ਇਹ ਤੋਂ ਪਹਿਲਾਂ ਤਾਂ ਮਾਲ ਹੀ ਚਾਰਦਾ ਰਿਹਾ ਮੈਂ ਤਾਂ ਸਾਰੀ ਉਮਰ।
ਅੱਛਾ, ਕਿੰਨਾ ਸਮਾਂ ਮਾਲ ਚਾਰਿਆ ਵੀਰੇ?
ਮੈਨੂੰ 18-19 ਸਾਲ ਹੋ ਗਏ।
ਅੱਛਾ, ਕਿੰਨੇ ਨਗ ਸੀਗੇ ਤੁਹਾਡੇ ਕੋਲ?
ਪਹਿਲਾਂ ਨਗ ਸੀਗੇ 35-30 ਨਗ ਸੀਗੇ, ਹੁਣ ਤਾਂ ਮੇਰੇ ਕੋਲ 7 ਆ। ਜੋ ਢਿੱਲ ਮਿੱਸ ਆ ਜਾਂਦੀ, ਬੱਕਰੀਆਂ ਬੱਕਰੀਆਂ ਮਰ ਜਾਂਦੀਆਂ।
ਹੂੰ
ਫਿਰ ਉਹਦੇ ਵਿੱਚ ਹੁਣ ਨਾ ਇਹਨਾਂ ਨੂੰ ਵੇਚ ਕੇ ਤੇ ਮੁੜ ਕੇ ਖਾਊਂਗਾ ਕਿੱਥੋਂ?
ਹੂੰ
ਮੈਂ ਤਾਂ ਹੀ ਵਾਸਤੇ ਆਪਦਾ ਹੈਲਪ ਮੰਗਦਾ ਚਾਹੁੰਦਾ।
ਜੀ।
ਹੂੰ।
ਅੱਛਾ ਬਾਈ ਜੀ, ਇਹ ਦੱਸੋ ਕਿ ਕੀ ਸਮੱਸਿਆ ਸੀਗੀ ਤੁਹਾਨੂੰ ਜੋ ਤੁਹਾਡੇ ਪਾਈਪਾਂ ਲੱਗ ਗਈਆਂ?
ਮੇਰੇ ਹਰਨੀਆਂ ਸੀਗੀਆਂ।
ਅੱਛਾ।
ਹਰਨੀਆਂ ਤੋਂ ਵਿੱਚ ਗਦੂਦਾਂ ਵੀ ਸੀਗੀਆਂ।
ਹੂੰ
ਉਹਨਾਂ ਨੇ ਕੱਢਤੀਆਂ ਤੇ ਉਹ 35-40 ਹਜ਼ਾਰ ਰੁਪਈਆ ਲੱਗ ਗਿਆ ਉਹਦਾ।
ਹੂੰ
ਤੇ ਉਸ ਤੋਂ ਬਾਅਦ ਹੁਣ ਮੈਂ ਕਿੱਦੇ ਗਿਆ, ਮੈਂ ਹੁਣ ਕਹਿੰਦੇ ਆਪਦਾ 5000 ਰੁਪਈਆ ਤੇ ਜਮ੍ਹਾਂ ਕਰਵਾ ਦੇ ਕੋਈ, ਉਸ ਤੋਂ ਬਾਅਦ ਆਪਰੇਸ਼ਨ ਅੰਦਰ ਕਰ ਦਾਂਗੇ ਥੈਲੀ ਸਾਰੀ।
ਹੂੰ। ਅੱਛਾ।
ਹਾਂ।
ਅੱਛਾ, ਹੁਣ ਤੁਹਾਨੂੰ ਲੈਟਰੀਨ ਆ ਜਿਹੜੀ ਉਹ ਲੈਟਰੀਨ ਵਾਲੇ ਰਸਤੇ ਨਹੀਂ ਆਉਂਦੀ?
ਨਹੀਂ ਆਉਂਦੀ ਜੀ।
ਅੱਛਾ, ਹੁਣ ਇਹ ਥੈਲੀ ਕਿੰਨੇ ਕੁ ਚਿਰ ਬਾਅਦ ਭਰ ਜਾਂਦੀ ਵੀਰੇ?
ਇਹ 10 ਮਿੰਟਾਂ ਬਾਅਦ ਭਰ ਜਾਂਦੀ ਹੈ।
ਅੱਛਾ,
ਹੂੰ।
ਅੱਛਾ ਬਾਈ, ਹੁਣ ਤੁਰਦੇ ਫਿਰਦੇ ਨੂੰ ਤੁਹਾਨੂੰ ਤਕਲੀਫ ਕਿੰਨੀ ਕੁ ਹੁੰਦੀ?
ਨਹੀਂ, ਹੁਣ ਤਕਲੀਫ ਹੈ ਹੀ ਨਹੀਂ ਮੈਨੂੰ ਕੋਈ ਵੀ। ਵੈਸੇ ਆ ਮੈਨੂੰ ਇੰਨਾ ਹੀ ਆ, ਮੇਰੀ ਆ ਜਿਹੜੀਆਂ ਨਾੜੀਆਂ ਬਾਹਰ ਲੱਗੀਆਂ, ਇਹ ਅੰਦਰ ਹੋ ਜਾਣ।
ਅੱਛਾ। ਅੱਛਾ, ਹੁਣ ਕਿੰਨਾ ਕੁ ਪੈਸਾ ਮੰਗ ਰਹੇ ਹੈਗੇ ਆ ਹਸਪੀਟਲ ਵਾਲੇ ਤੁਹਾਡੇ ਤੋਂ?
ਮੰਗ ਰਹੇ ਉਹ 30-35 ਹਜ਼ਾਰ ਰੁਪਏ ਅੱਗੇ ਲੱਗੇ, 30-35 ਹਜ਼ਾਰ ਹੁਣ ਲੱਗੂ।
ਅੱਛਾ।
ਹਾਂ।
ਅੱਛਾ ਬਈ, ਪਹਿਲਾਂ ਤੁਸੀਂ ਇਲਾਜ ਆ ਜਿਹੜਾ ਆਪਣਾ, ਉਹ ਸਰਕਾਰੀ ਹਸਪਤਾਲ ਦੇ ਵਿੱਚੋਂ ਕਰਾਇਆ ਸੀਗਾ ਜਾਂ ਪ੍ਰਾਈਵੇਟ ਕਰਵਾਇਆ ਸੀਗਾ?
ਸਰਕਾਰੀ ਕਰਵਾਇਆ ਸੀ, ਫਰੀਦਕੋਟ।
ਅੱਛਾ, ਕਿੰਨੇ ਪੈਸੇ ਲੱਗੇ ਉੱਥੇ?
ਉੱਤੇ 40,000 ਰੁਪਇਆ ਲੱਗਿਆ ਸਿਰ।
40,000 ਰੁਪਇਆ।
ਹਾਂ, ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ। ਉਸ ਤੋਂ ਬਾਅਦ ਮੈਂ ਜਮੇ ਮਾਲ ਤੇ ਰਹਿ ਗਿਆ ਬਸ।
ਅੱਛਾ, ਐਕਸੀਡੈਂਟ ਕਿਵੇਂ ਹੋ ਗਿਆ ਸੀ? ਕੀ ਕੀ ਹੋ ਗਿਆ ਸੀ ਉਦੋਂ?
ਉਦੋਂ ਗੱਡੀ ਵੱਜ ਗਈ ਸੀਗੀ। ਉਹ ਤੋਂ ਉਹਨਾਂ ਨੇ ਲੈਤੇ ਸੀ ਪੈਸੇ, ਚਲੋ ਕੁਛ ਇਹ ਮੇਰੇ ਟੱਬਰ ਨੇ ਲਾਤੇ। ਉਸ ਤੋਂ ਬਾਅਦ ਜਮਾਂ ਹੀ ਬਸ ਰਹਿ ਗਿਆ ਮੈਂ ਆਪਦਾ।
ਅੱਛਾ। ਅੱਛਾ, ਤੁਹਾਡੇ ਬੱਚੇ ਕਿੰਨੇ ਆ ਬਾਈ ਜੀ?
ਦੋ ਬੱਚੇ।
ਅੱਛਾ, ਕਿੰਨੀ ਕਿੰਨੀ ਕੁ ਉਮਰ ਦੇ ਆ?
ਇੱਕ ਹੈਗਾ 3 ਦਾ, 3 ਸਾਲਾਂ ਦਾ ਹੋਊਗਾ, ਇੱਕ ਆ ਫਿਰ।
ਅੱਛਾ। ਅੱਛਾ ਬਾਈ ਜੀ, ਹੁਣ ਮਾਲ ਦੇ ਉੱਤੇ ਉਦਾਂ ਹੀ ਜਾ ਵੜਦੇ ਹੋ ਤੁਸੀਂ, ਉਦਾਂ ਹੀ ਨਾਲ?
ਹਾਂ, ਉੱਦਾਂ ਹੀ ਜਾ ਵੜੀਦਾ, ਹੌਲੀ ਹੌਲੀ ਤੁਰ ਕੇ।
ਹਾਂ।
ਨਾਲ ਦੇ ਨਾਲ ਰਲ ਕੇ ਟਾਈਮ ਪਾਸ ਕਰਦਾ ਫਿਰਦਾ ਮੈਂ ਆਪਦਾ। ਮੈਂ ਤਾਂ ਬੈਠਾ ਹੀ ਰਹਿੰਦਾ, ਉਹੀ ਮੋੜ ਤੇ।
ਅੱਛਾ।
ਹਾਂ।
ਦੂਜੇ ਨਾਲ ਦੇ ਸਾਥ ਦੇ ਦਿੰਦੇ ਹੈ?
ਹਾਂ, ਨਾਲ ਦੇ ਸਾਥ ਦੇਈ ਜਾਂਦੇ ਮੇਰੇ।
ਅੱਛਾ। ਅੱਛਾ, ਤੁਹਾਡੇ ਇਹ ਵੀ ਕਹਿੰਦੇ ਹੈਗੇ ਆ ਕਿ ਕਾਰਡ ਬਣਦੇ ਹੈਗੇ ਆ, ਕਾਰਡ ਦੇ ਉੱਤੇ ਆ ਜਿਹੜਾ ਇਲਾਜ ਫ੍ਰੀ ਹੁੰਦਾ ਹੈਗਾ, ਤੁਹਾਡਾ ਕਿਉਂ ਨਹੀਂ ਫ੍ਰੀ ਹੋਇਆ? ਤੁਹਾਡਾ ਕਾਰਡ ਨਹੀਂ ਬਣਿਆ ਹੈਗਾ?
ਕਾਰਡ ਵੀ ਚੱਲੀ ਵੀ ਜਾਂਦਾ, ਪਤਾ ਕੀ ਗੱਲ ਆ, ਉਹਦੇ 'ਚ ਮੰਨ ਲਾ ਆਪਾਂ ਅੰਦਰੋਂ ਦਵਾਈ ਦੇਈ ਜਾਂਦੇ ਆ, ਜਿਹੜੀ ਬਾਹਰਲੀ ਦਵਾਈ ਉਹ ਮਾਰ ਕਰਦੀ ਆ।
ਅੱਛਾ।
ਹਾਂ।
ਅੱਛਾ, ਬਾਹਰਲੀ ਦਵਾਈ ਕਿੰਨੀ ਕੀ ਆ ਜਾਂਦੀ ਹੈਗੀ ਆ?
ਉਹ ਆ ਜਾਂਦੇ ਕਦੇ 1000 ਤੋਂ 1500, 2000 ਤੋਂ ਘੱਟ ਤਾਂ ਦਿੰਦੇ ਨਹੀਂ।
ਅੱਛਾ। ਅੱਛਾ, ਤੁਹਾਨੂੰ ਲੱਗਦਾ ਨਹੀਂਗਾ ਕਿ ਸਰਕਾਰਾਂ ਤਾਂ ਕਹਿੰਦੀਆਂ ਸੀ ਸਾਰੇ ਹਸਪਤਾਲ ਆ ਜਿਹੜੇ ਉਹ ਸਰਕਾਰੀ ਕਰਤੇ ਆ, ਇਲਾਜ ਆ ਜਿਹੜਾ ਗਰੀਬਾਂ ਵਾਸਤੇ ਫ੍ਰੀ ਹੋਊਗਾ, ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰਾਂ ਨੇ ਮਦਦ ਨਹੀਂ ਕੀਤੀ ਗੀ?
ਨਹੀਂ ਵੀ, ਮੈਂ ਨਹੀਂ ਵੀ।
ਅੱਛਾ।
ਆਪਦੇ ਸਿਰ ਤੇ ਵਾਜੇ ਵੱਜਦੇ, ਕੋਈ ਹਰੇਕ ਹੀ ਆਖ ਦਿੰਦਾ ਸਰਕਾਰੀ ਆ, ਸਰਕਾਰੀ ਨਹੀਂ, ਪ੍ਰਾਈਵੇਟ ਹੀ ਬਣ ਜਾਂਦਾ ਉਹ ਤਾਂ।
ਅੱਛਾ।
ਕੇਰਾਂ ਆਖ ਦਿੰਦੇ ਸਰਕਾਰੀ ਆ, ਦਵਾਈਆਂ ਦੇ ਦਿੰਦੇ ਆ। ਉਸ ਤੋਂ ਬਾਅਦ ਬਾਹਰ ਕਹਿ ਦਿੰਦੇ ਬਾਹਰੋਂ ਲੈ ਆਓ ਆਪਦਾ।
ਅੱਛਾ। ਅੱਛਾ ਬਈ, ਕਈ ਹੁਣ ਵੋਟਾਂ ਆ ਗਈਆਂ ਦੁਬਾਰਾ ਤੋਂ ਫੇਰ, ਤੁਸੀਂ ਇੱਕ ਨਵੀਂ ਸਰਕਾਰ ਵੀ ਚੁਣੀ ਸੀਗੀ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਚੁਣੀ ਹੈਗੀ ਆ, ਸਾਰੇ ਅਕਾਲੀ ਕਾਂਗਰਸੀ ਸਾਰੇ ਆਉਂਦੇ ਹੈਗੇ ਆ, ਤੁਸੀਂ ਕਦੇ ਉਹਨਾਂ ਨੂੰ ਇਹ ਨਹੀਂ ਦਿਖਾਇਆ ਹੈਗਾ ਕਿ ਮੇਰਾ ਆਹ ਹਾਲ ਹੈਗਾ ਵੀ ਮੇਰਾ ਇਲਾਜ ਹੀ ਕਰਾ ਦਿਓ ਕਮ ਸੇ ਕਮ?
ਨਹੀਂ, ਮੇਰੇ ਕੋਲੇ ਹਜੇ ਤੱਕ ਕੋਈ ਨਹੀਂ ਆਇਆ ਹੈਗਾ।
ਅੱਛਾ।
ਕੋਈ ਵੀ ਨਹੀਂ ਆਇਆ ਹੈਗਾ, ਨਾ ਆਪਾਂ ਗਏ ਹਾਂ।
ਹਾਂ।
ਬਸ ਐਂ ਕਿਸੇ ਕੋਈ ਭੈਣ ਭਰਾ ਨੂੰ ਕਹੀ ਜਾਂਦਾ ਮੈਂ ਮਾਲ ਵਾਲਿਆਂ ਨੂੰ ਹੀ ਵੀ ਮੇਰੀ ਮਦਦ ਕਰੋ ਮੇਰੇ ਨਾਲ। ਕੋਈ 200 ਦੇਊਗਾ, ਕੋਈ 400 ਦੇਊਗਾ। ਇੰਨੇ ਪੈਸੇ ਇਕੱਠੇ ਕਰਕੇ ਮੈਂ ਆਪਦਾ ਥੈਲੀ ਅੰਦਰ ਕਰਾਵਾਂ।
ਅੱਛਾ, ਤੁਸੀਂ ਹਰ 5 ਸਾਲਾਂ ਬਾਅਦ ਵੋਟਾਂ ਪਾਉਂਦੇ ਹੋ, ਇੱਕ ਵਾਰੀ-ਵਾਰੀ ਵਾਅਦੇ ਕੀਤੇ ਜਾਂਦੇ ਹੈਗੇ ਆ ਕਿ ਤੁਹਾਡਾ ਇਲਾਜ ਫ੍ਰੀ ਹੋ ਜਾਊਗਾ, ਤੁਹਾਡੀ ਐਜੂਕੇਸ਼ਨ ਆ ਜਿਹੜੀ ਸਿੱਖਿਆ ਫ੍ਰੀ ਹੋ ਜਾਊਗੀ। ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਬਦਲਾਅ ਆ ਜਿਹੜਾ ਕਿਹਾ ਸੀਗਾ ਭਗਵੰਤ ਮਾਨ ਨੇ ਕਿ ਗਰੀਬਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬਦਲਾਅ ਆਊਗਾ, ਤੁਹਾਡੀ ਜ਼ਿੰਦਗੀ 'ਚ ਨਹੀਂ ਕੋਈ ਬਦਲਾਅ ਆਇਆ ਹੈਗਾ?
ਨਹੀਂ, ਕੋਈ ਨਹੀਂ ਆਪਣੇ ਜ਼ਿੰਦਗੀ 'ਚ ਕੋਈ।
ਅੱਛਾ। ਅੱਛਾ, ਹੁਣ ਜਿਹੜੇ ਹੁਣ ਪ੍ਰਧਾਨ ਮੰਤਰੀ ਦੀਆਂ ਵੋਟਾਂ ਆਉਣ ਜਾ ਰਹੀਆਂ ਹੈਗੀਆਂ, ਜੇਕਰ ਕੋਈ ਤੁਹਾਡੇ ਘਰੇ ਵੋਟਾਂ ਮੰਗਣ ਆਇਆ ਤੇ ਉਹਨਾਂ ਨੂੰ ਤੁਸੀਂ ਕੀ ਕਹੋਗੇ? ਇਲਾਜ ਬਾਰੇ ਕਹੋਗੇ ਜਾਂ ਨਹੀਂ ਕਹਿੰਦੇਗੇ?
ਕਵਾਂਗੇ, ਜੇ ਆ ਗਏ ਤਾਂ ਹੀ ਕਵਾਂਗੇ, ਜੇ ਅਜੇ ਤੱਕ ਆਪਣੇ ਕੋਲੇ ਆਏ ਨਹੀਂ ਗੇ।
ਅੱਛਾ।
ਹਾਂ।
ਠੀਕ ਹੈ। ਸੋ ਦੋਸਤੋ, ਇਹ ਸੀ ਗੱਲਬਾਤ ਇਸ ਵੀਰ ਦੇ ਨਾਲ। ਵੀਰ ਦੇ ਥੈਲੀਆਂ ਜਿਹੜੀਆਂ ਉਹ ਢਿੱਡ ਦੇ ਨਾਲ ਹੀ ਆ ਤੇ ਹਰ ਘੰਟੇ ਕੇ ਬਾਅਦ ਆ ਜਿਹੜਾ ਉਹ ਇਹ ਲੈਟਰੀਨ ਦੇ ਨਾਲ ਆ ਜਿਹੜੀ ਥੈਲੀ ਆ ਭਰ ਜਾਂਦੀ ਆ। ਇੱਕ ਤਰ੍ਹਾਂ ਦਾ ਨਰਕ ਆ ਜਿਹੜਾ ਉਹ ਨਾਲ ਹੀ ਚੱਕੀ ਫਿਰਦੇ ਆ। ਇਹਨਾਂ ਦੀ ਤੁਹਾਨੂੰ ਇਹ ਅਪੀਲ ਹੈਗੀ ਆ, ਜਿਹੜੇ ਵੀ ਵੀਰ ਇਹ ਵੀਡੀਓ ਦੇਖ ਰਹੇ ਹੈਗੇ ਆ, ਜਿਹੜੇ ਕਿਤੇ ਨਾ ਕਿਤੇ ਸਰਦੇ ਪੁੱਜਦੇ ਹੈਗੇ ਆ, ਮਦਦ ਲਾਜ਼ਮੀ ਕਰੋ ਇਹਨਾਂ ਦੀ, ਕਿਉਂਕਿ ਇਹ ਕਿਹਾ ਗਿਆ ਹੈਗਾ ਡਾਕਟਰਾਂ ਵੱਲੋਂ ਕਿ 30 ਤੋਂ 40 ਹਜ਼ਾਰ ਰੁਪਏ ਦਾ ਜਿਹੜਾ ਖਰਚਾ ਜਿਹੜਾ ਇਹਨਾਂ ਦਾ ਹੋਣਾ ਹੈਗਾ। ਇਹ ਵੀਰ ਵਿਚਾਰਾ ਇਹ ਨਰਕ ਦੀ ਜ਼ਿੰਦਗੀ ਤੋਂ ਇਹਦਾ ਛੁਟਕਾਰਾ ਹੋ ਜੇ, ਇਸ ਕਰਕੇ ਉਮੀਦ ਕਰਦੇ ਹਾਂ। ਇਹ ਵੀਡੀਓ ਬਣਾਉਣ ਦਾ ਮਕਸਦ ਵੀ ਇਹ ਆ ਕਿ ਤੁਸੀਂ ਆ ਜਿਹੜੀ ਇਹਨਾਂ ਦੀ ਮਦਦ ਲਾਜ਼ਮੀ ਕਰੋਗੇ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।